ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਹੈ ਜੀ? ਸੋ ਸਵਾਗਤ ਹੈ ਮੇਰੇ ਚੈਨਲ ਦੇ ਵਿੱਚ। ਤੇ ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਆਪਣੇ ਚੈਨਲ ਤੇ ਟਰੈਕਟਰਾਂ ਦੇ ਰਿਲੇਟਡ ਵੀਡੀਓ ਦੇਖਦੇ ਰਹਿੰਦੇ ਹੋ, ਜ਼ਿਆਦਾਤਰ ਮੰਡੀ ਦੀਆਂ ਵੀਡੀਓ ਆਪਣੇ ਚੈਨਲ ਤੇ ਆਉਂਦੀਆਂ। ਤੇ ਅੱਜ ਜੋ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, Kirloskar Tractor, ਜੋ ਕਿ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਝੋਕ ਡੀਪੂ ਲਾਣਾ ਦੇ ਵਿੱਚ ਖੜੇ ਆ। ਸੋ ਬਾਈਆਂ ਨੇ ਬਹੁਤ ਹੀ ਸ਼ੌਂਕ ਨਾਲ ਸੰਭਾਲੇ ਹੋਏ ਆ ਟਰੈਕਟਰ, ਤੇ ਇਹਨਾਂ ਦੇ ਵਿੱਚ ਕੁਝ ਮੋਡੀਫਿਕੇਸ਼ਨ ਵੀ ਕੀਤੀ ਗਈ ਆ, ਤੇ ਉਹ ਜਿਹੜੇ ਬਾਈ ਨੇ ਮਿਸਤਰੀ ਨੇ ਕੀਤੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਸੋ ਆਓ ਜੀ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਓ ਕਰਦੇ ਹਾਂ ਬਾਈ ਹੁਣਾਂ ਨਾਲ ਗੱਲਬਾਤ ਤੇ ਦਿੰਦੇ ਹਾਂ ਤੁਹਾਨੂੰ ਪੂਰੀ ਜਾਣਕਾਰੀ। ਲਓ ਵੀ ਕਿਸਾਨ ਵੀਰੋ, ਅੱਜ ਆਪਾਂ ਜਿਵੇਂ ਕਿ ਤੁਹਾਨੂੰ ਦੱਸਿਆ ਕਿ Kirloskar Tractor ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ। ਸੋ ਪਹਿਲਾਂ ਆਪਾਂ ਬਾਈ ਹੁਣਾਂ ਨਾਲ ਮਿਲਾ ਦਈਏ ਤੁਹਾਨੂੰ ਤੇ ਇਹਨਾਂ ਨੂੰ ਪੁੱਛਦੇ ਹਾਂ ਵੀ ਟਰੈਕਟਰ ਕਦੋਂ ਲਿਆ, ਕਿੰਨਾ ਟਾਈਮ ਹੋ ਗਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਭਗਵੰਤ ਵੀਰੇ, ਤੁਹਾਡਾ ਆਉਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਹਾਂਜੀ, ਤੁਹਾਡਾ ਵੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ।
ਤੇ ਇਹ ਨੇ ਮੇਰੇ ਡੈਡੀ ਜੀ ਤੇ ਇਹ ਮਿਸਤਰੀ ਪੱਪੂ ਜੋ ਕਿ
ਠੀਕ ਹੈ ਜੀ। ਠੀਕ
ਪੱਪੂ ਰਾਜਾ ਰਾਮ।
ਠੀਕ ਹੈ ਜੀ।
ਜੋ ਕਿ ਫਾਜ਼ਿਲਕਾ ਦਾ ਇਹਨਾਂ ਦਾ ਦੁਕਾਨ ਆ, ਉੱਥੇ ਹੀ ਕੰਮ ਕਰਦੇ ਆ।
ਠੀਕ ਹੈ ਜੀ।
ਤੇ ਇਹ ਨੇ ਮੇਰੇ ਚਾਚਾ।
ਚਾਚਾ ਜੀ ਹੈ।
ਹਾਂਜੀ, ਤੇ ਇਹ ਟਰੈਕਟਰ ਆਪਣਾ ਵਾ ਜਿਹੜਾ ਇੱਧਰ ਖੜਿਆ ਸਾਈਡ ਤੇ, ਤੇ ਆਹ ਜਿਹੜਾ ਇਹ ਟਰੈਕਟਰ ਆਇਆ ਆਪਣੇ ਕੋਲ ਅੰਮ੍ਰਿਤਸਰ ਤੋਂ, ਇਹ ਮਿਸਤਰੀ ਸਾਹਿਬ ਕੋਲ ਆਇਆ ਸੀ ਆਪਣੇ ਤਰੀਕੇ ਇੰਜਨ ਹੋਣ ਲਈ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਆ। ਅੱਛਾ, ਇਹਦਾ ਇੰਜਨ ਹੋਣ ਵਾਸਤੇ ਆਇਆ ਸੀ ਆਪਣੇ ਕੋਲੇ।
ਹਾਂਜੀ ਹਾਂਜੀ, ਉਹ ਤੇ ਮਿਸਤਰੀ ਕੋਈ ਹੈ ਨਹੀਂਗਾ ਉਹ ਉਸ ਏਰੀਏ 'ਚ ਕੋਈ Kirloskar ਦਾ ਸਪੈਸ਼ਲਿਸਟ ਹੈ, ਤੇ ਉਹਨਾਂ ਨੇ ਫਿਰ ਸਾਡੇ ਨਾਲ ਕੰਟੈਕਟ ਕੀਤਾ ਤੇ ਅਸੀਂ ਫਿਰ ਮਿਸਤਰੀ ਸਾਹਿਬ ਨਾਲ ਮਿਲਾਇਆ ਤੇ ਫਿਰ ਇੰਜਨ ਇੱਥੇ ਹੁਣ ਆਇਆ ਆਪਣੇ ਕੋਲ।
ਠੀਕ ਆ। ਠੀਕ ਆ। ਠੀਕ ਹੈ ਜੀ।
ਤੇ ਪਹਿਲਾਂ ਆਪਾਂ ਉਹ ਗੱਲ ਕਰਦੇ ਹਾਂ ਇਸ ਟਰੈਕਟਰ ਬਾਰੇ ਜੋ ਕਿ ਅਸੀਂ।
ਹਾਂ, ਇਹਦੇ ਬਾਰੇ ਆਪਾਂ ਪਹਿਲਾਂ ਦੱਸਦੇ ਹਾਂ। ਇਹ ਟਰੈਕਟਰ ਆ ਜਿਹੜਾ ਆਪਣੇ ਕੋਲੇ ਹੁਣ ਖੜਾ ਇਸ ਟਾਈਮ, ਘਰ ਦੀ ਵਾਹੀ ਵਾਸਤੇ ਰੱਖਿਆ, ਤੇ ਇਹ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਲਏ ਨੂੰ?
ਹਾਂਜੀ ਹਾਂਜੀ, ਇਹ ਸਾਡੇ ਕੋਲ ਵੈਸੇ ਤਾਂ ਸ਼ੁਰੂ ਤੋਂ ਸੰਨ ਬਿਆਸੀ ਤੋਂ ਸੀਗਾ, ਤੇ ਮਤਲਬ ਕਿ ਪਹਿਲਾਂ ਸਾਡੇ ਦਾਦੇ ਜਦੋਂ ਪਾਕਿਸਤਾਨ ਤੋਂ ਆਏ ਸੀ ਤੇ ਡੈਡੀ ਨੂੰ ਫਿਰ ਸੰਭਾਲੇ, ਜਦੋਂ ਇੱਥੇ ਜਨਮ ਹੋਇਆ ਡੈਡੀ ਉਹਨਾਂ ਦਾ, ਫਿਰ ਇਹਨਾਂ ਜਦੋਂ ਸੰਭਾਲੇ ਹੋਏ ਆਪ ਦੇ ਸੰਭਾਲੇ ਤੇ ਇਹਨਾਂ ਟਰੈਕਟਰ ਲਿਆ ਸੀ Kirloskar ਤਿੰਨ ਸਿਲੰਡਰ ਸ਼ੁਰੂ ਤੋਂ।
ਠੀਕ ਹੈ ਜੀ। ਹਾਂਜੀ। ਹੂੰ। ਠੀਕ ਆ।
ਤੇ ਫਿਰ ਇਹਨਾਂ ਨੇ ਵਾਹੀ ਵੂਈ ਕਰਕੇ, ਪਹਿਲਾਂ ਸਾਡੇ ਕੋਲ ਛੇ ਕਿੱਲੇ ਜ਼ਮੀਨ ਸੀਗੀ ਸ਼ੁਰੂ ਤੋਂ, ਜਦੋਂ ਅਲਾਟਮੈਂਟ ਹੋਈ ਸੀ ਸਾਨੂੰ ਛੇ ਕਿੱਲੇ।
ਛੇ ਕਿੱਲੇ।
ਤੇ ਫਿਰ ਡੈਡੀ ਉਹਨਾਂ ਨੇ ਚਾਲੀ ਕਿੱਲੇ ਜ਼ਮੀਨ ਤਿੰਨ ਸਿਲੰਡਰ Kirloskar ਨਾਲ ਬਣਾਈ। ਇਹਦੇ ਇਹ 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 ਟਰੈਕਟਰ ਇੱਕ, ਇਹ ਤਾਂ ਅਸੀਂ ਟਰੈਕਟਰ ਲਿਆ ਬਾਅਦ ਚ ਜੀ।
ਇਹ ਬਾਅਦ ਚ ਲਿਆ।
ਪਹਿਲਾਂ ਸਾਡੇ ਕੋਲ ਟਰੈਕਟਰ ਸੀ ਜਿਹੜਾ ਜੱਦੀ ਪੁਸ਼ਤੀ, ਉਹ ਮਤਲਬ ਕਿ ਉਹਦਾ ਐਕਸੀਡੈਂਟ ਹੋ ਗਿਆ ਸੀ ਤੇ ਉਹ ਵਿਚਾਲੋਂ ਟੁੱਟ ਗਿਆ ਸੀ, ਘੋੜਾ ਵੱਜ ਗਿਆ ਸੀ ਸੈਂਟਰ 'ਚ।
ਠੀਕ। ਅੱਛਾ, ਐਕਸੀਡੈਂਟ ਹੋ ਗਿਆ।
ਉਹ ਮੇਰੇ ਚਾਚੇ ਚਾਚੇ ਕੋਲ ਸੀਗਾ।
ਠੀਕ ਆ।
ਫਿਰ ਉਹਨੇ ਟਰੈਕਟਰ ਜੌਂਡੀਅਰ ਲੈ ਲਿਆ ਤੇ ਫਿਰ ਉਹ ਕਬਾੜੀਆਂ ਨੂੰ ਦੇ ਦਿੱਤਾ ਸੀ।
ਅੱਛਾ ਜੀ। ਅੱਛਾ, ਵੀ ਉਹ ਕਬਾੜੀਆਂ ਨੂੰ ਦੇਤਾ ਜੀ।
ਫਿਰ ਹਾਂ, ਫਿਰ ਸਾਡੇ ਕੋਲ ਇਹ ਟਰੈਕਟਰ ਸੀਗਾ।
ਹੂੰ।
ਇਹਦੇ ਜਿਹੜੇ ਤਿੰਨ ਸਿਲੰਡਰ ਹਿੱਸਾ ਸੀ, ਉਹਦੇ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ, ਮਤਲਬ ਕਿ ਕੋਈ ਗਰਾਰੀ ਜ਼ਿਆਦਾ ਧੱਕਾ ਨਹੀਂ ਸਹਿ ਸਕਦਾ ਸੀ ਉਹ ਟਰੈਕਟਰ, ਕੋਈ ਗਰਾਰੀ ਤੋੜ ਦੇਣੀ ਜਾਂ ਬੰਨੇ ਤੋਂ ਜ਼ਿਆਦਾ ਜ਼ੋਰ ਲਾਉਣਾ ਤਾਂ ਜਿੱਦਾਂ ਵੀ।
ਠੀਕ ਆ।
ਤੇ ਫਿਰ ਅਸੀਂ ਮਲੋਟ ਤੋਂ ਆਪਾਂ ਹਿੱਸਾ ਇਹਦਾ ਚੇਂਜ ਕਰਾਇਆ।
ਠੀਕ ਆ।
ਪਿਛਲਾ ਹਿੱਸਾ ਇਹਦਾ ਲੱਗਿਆ ਮਹਿੰਦਰਾ ਦਾ, ਮਹਿੰਦਰ ਮਹਿੰਦਰਾ
ਕਿਹੜੇ ਮਹਿੰਦਰੇ ਦਾ?
ਮਹਿੰਦਰਾ ਅਰਜੁਨ ਦਾ।
ਮਹਿੰਦਰਾ ਅਰਜਨ ਹੈ, ਏਅਰ ਫਲੋ ਆਉਂਦਾ ਇੱਕ ਸਿਲੰਡਰ।
ਠੀਕ ਆ।
ਤੇ ਉਹ ਮਤਲਬ ਕਿ ਇਹਦੇ 'ਚ ਜਿਹੜਾ ਸਾਰਾ A to Z ਸਮਾਨ ਉਹ ਅਰਜਨ ਦਾ ਹੀ ਆਉਂਦਾ। ਕਰਾਊਨ ਪਿਨੀਅਨ ਗਿਆਰਾਂ ਦੰਦੇ ਵਾਲਾ ਅਰਜਨ ਚ ਆਉਂਦਾ, ਇਹਦੇ ਚ ਵੀ ਗਿਆਰਾਂ ਦੰਦਿਆਂ ਵਾਲਾ ਹੀ ਆ।
ਠੀਕ ਆ।
ਤੇ ਗਰਾਰੀਆਂ ਜਿਹੜੀ A to Z ਉਹ ਸਾਰੀਆਂ ਹੀ ਅਰਜਨ ਵਾਲੀਆਂ।
ਠੀਕ ਆ।
ਮਤਲਬ ਕਿ ਪਹਿਲਾਂ ਜਦੋਂ ਅਸੀਂ ਤਿਆਰ ਕਰਾਉਣ ਤੋਂ ਪਹਿਲਾਂ ਸਾਨੂੰ ਲੋਕਾਂ ਨੇ ਬੜੇ ਵਹਿਮ ਵੂਮ ਪਾਏ ਕਿ ਹਿੱਸਾ ਮਲ ਦੂਗਾ, ਇੰਜਨ ਵੱਡਾ ਐ ਹੋ ਜਾਊਗਾ, ਉਹ ਹੋ ਜਾਊਗਾ, ਪਰ ਅਸੀਂ ਮਨ ਤੇ ਪੱਥਰ ਰੱਖ ਕੇ ਅਸੀਂ ਤਿਆਰ ਕਰਾ ਹੀ ਲਿਆ।
ਅੱਛਾ ਜੀ।
ਤੇ ਫਿਰ ਅਸੀਂ ਹੁਣ ਚਾਰ ਸਿਲੰਡਰ ਇੰਜਣ ਹੈ, ਜਿੰਨਾ ਮੈਂ ਵੀ ਕਹਿੰਦਾ ਸੀ ਜਿੰਨਾ ਹੋ ਸਕੇ ਦੱਬ ਕੇ ਵਾਹ ਲਈਏ, ਜੋ ਜੋ ਵੀ ਧੱਕਾ ਕਰਨਾ ਕਰ ਲਈਏ, ਇਸ ਨੂੰ ਅੱਜ ਤੱਕ ਇੱਕ ਪਰਸੈਂਟ ਦੀ ਵੀ ਕੋਈ ਨੁਕਸਾਨ ਨਹੀਂ ਹੋਇਆ।
ਵੀ ਕਿਸੇ ਚੀਜ਼ 'ਚ ਕੋਈ ਕੋਈ ਦਿੱਕਤ ਨਹੀਂ ਆਈ।
ਹਾਂਜੀ ਹਾਂਜੀ
ਤੇ ਇੰਜਨ ਜਿਹੜਾ ਇਹ ਚਾਰ ਸਿਲੰਡਰ ਤੁਸੀਂ ਲਿਆ ਸੀਗਾ, ਇਹ ਇਹ Kirloskar ਇੰਜਨ ਹੀ ਆ?
ਹਾਂਜੀ ਹਾਂਜੀ। ਇਹ ਜਿਹੜਾ ਆਪਣਾ ਮਿਕਸਚਰ ਨਹੀਂ ਹੁੰਦਾ ਜਿਹੜਾ ਉਹ ਗੋਲ ਗੋਲ ਘੁੰਮਦਾ ਵਾਈਟ ਕਲਰ ਦਾ, ਜਿਹੜਾ ਮਿਕਸਚਰ ਬਜਰੀ ਬੁਜਰੀ ਸੜਕਾਂ ਤੇ ਚੱਲ, ਹਾਂ ਹਾਂ, ਇਹ ਉਹਦਾ ਇੰਜਨ ਉਹਦੇ ਵਿੱਚ ਆਉਂਦਾ, ਚਾਰ ਸਿਲੰਡਰ Kirloskar ਦਾ ਹੀ ਇੰਜਨ ਆ।
ਹਾਂਜੀ। ਪ੍ਰੀ ਮਿਕਸ ਬਣਵਾ, ਹਾਂ। ਠੀਕ ਆ।
ਤੇ ਕਈ ਵਾਰ ਬਾਈ ਕਹਿੰਦੇ ਵੀ ਇਹ ਇੰਜਨ ਹੋਰ ਆ, ਇਹ Kirloskar ਕੰਪਨੀ ਦਾ ਹੀ ਇੰਜਨ ਆ, ਸੁੱਕਾ ਇੰਜਨ ਆ।
ਠੀਕ ਆ।
ਇਹਦੀ ਇਹਦੀ Kirloskar ਦੀ ਇਹ ਖੂਬੀ ਆ ਕਿ ਇਹਦੇ ਵਿੱਚ ਇੱਕ ਤਾਂ ਪਾਣੀ ਨਹੀਂ ਪੈਂਦਾ, ਕੋਈ ਇਹਦੇ 'ਚ ਹੈੱਡ ਗੈਸਕਟ ਨਹੀਂ ਹੁੰਦਾ, ਕੋਈ ਮਤਲਬ ਕਿ ਗਰਮ ਕਿੰਨਾ ਮਰਜ਼ੀ ਚਲਾ ਲਓ ਇਹਨੂੰ, ਸੀਜ ਨਹੀਂ ਹੋਊਗਾ।
ਹਾਂ। ਠੀਕ ਆ। ਠੀਕ ਆ।
ਤੇ ਸਭ ਤੋਂ ਵੱਡੀ ਖੂਬੀ ਇਹ ਕਿ ਇਹਦਾ ਰੱਖ ਰਖਾਅ ਬਹੁਤ ਘੱਟ ਹੈ, ਮਤਲਬ ਕਿ ਆਪਾਂ ਜਿੱਦਾਂ ਹਾਂ ਰੇਟ ਹਾਂਜੀ
ਆ ਵੀ ਕੋਈ ਰੇਡੀਏਟਰ ਦੀ ਦਿੱਕਤ ਨਹੀਂ, ਕੋਈ ਪਾਣੀ ਲੀਕ ਹੋ ਗਿਆ ਕੋਈ ਉਹ,
ਨਾ ਵਾਟਰ ਬਾਡੀ,
ਹਾਂਜੀ ਕੋਈ
ਹਾਂ, ਵਾਟਰ ਬਾਡੀ ਲੀਕ ਹੋ ਗਈ, ਉਹਦਾ ਵੀ ਦਿੱਕਤ ਨਹੀਂ ਆਉਂਦੀ।
ਨਾ ਕੋਈ ਹੋਸ ਪਾਇਪ।
ਹਾਂਜੀ।
ਹਾਂਜੀ ਹਾਂਜੀ। ਤੇ ਬਸ ਸੁੱਕਾ ਇੰਜਣ ਆ, ਹਵਾ ਨਾਲ ਹੀ ਠੰਡਾ ਹੁੰਦਾ, ਇਹਦੇ ਫਿੰਜ ਤੇ ਹਵਾ ਪੈਂਦੀ ਹੈ ਤੇ ਇਹ
ਹਾਂ।
ਚੱਕਰ ਸਹੀ ਕਰ ਲਿਓ ਵੀ ਗੱਲ ਕਰ ਕਹਿੰਦਾ
ਹਾਂ
ਬਾਕੀ ਹੋਰ ਇਹਦੇ ਵਿੱਚ ਆਪਾਂ ਕੀ ਕੁਛ ਪਾਵਰ ਸਟੀਅਰਿੰਗ ਵਗੈਰਾ ਕੀਤਾ ਹੋਇਆ ਸਾਰਾ ਕੁਝ?
ਹਾਂ ਪਾਵਰ ਸਟੀਅਰਿੰਗ ਅਸੀਂ ਬਾਅਦ ਚ
ਬਾਹਰ ਕੀਤਾ। ਇੱਕ ਇਹਦੇ ਚੱਕਰ ਆ ਨਾ ਜਿਹੜੇ ਚੱਕਰ, ਉਹ ਚੱਕਰ ਸੀ ਅੱਗੇ ਜ਼ਿਆਦਾ ਗੇਅਰ ਦੇ, ਉਹ ਲੋਡ ਬਣਾਉਂਦਾ ਸੀ ਇੰਜਨ ਨੂੰ।
ਹਾਂਜੀ। ਠੀਕ, ਗੇਅਰ ਦੇ ਦੇ। ਹਾਂਜੀ। ਠੀਕ ਆ।
ਉਹ ਗਰਾਰੀ ਚੇਂਜ ਕੀਤੀ ਹੈ, ਪਿੱਛੇ ਗੁਲ ਸ਼ਾਫਟਾਂ ਚੇਂਜ ਕੀਤੀਆਂ, ਗੁਲ ਸ਼ਾਫਟਾਂ ਚੇਂਜ ਕਰਕੇ ਤੇ ਵੱਡੇ ਗਰਾਰੇ ਚੇਂਜ ਕੀਤੇ ਹੈ।
ਠੀਕ ਆ।
ਇਹ ਹੁਣ ਜੀ ਸਾਢੇ ਨੌ ਫੁੱਟਾ ਰੂਟਾਵੇਟਰ ਖਰੀਦਦਾ ਹੈ।
ਠੀਕ ਆ।
ਕੋਈ ਇੰਜਨ ਦਬਦਾ ਨਹੀਂ, ਕੋਈ ਕਰਦਾ ਨਹੀਂ, ਮਿੱਟੀ ਉੱਤੋਂ ਦੀ ਆ ਰਹੀ ਹੈ ਨੌ ਫੁੱਟਾ ਰੂਟਰ ਤੇ।
ਠੀਕ ਆ ਜੀ।
ਹਾਂਜੀ, ਬਾਕੀ ਸੁੱਕਾ ਚਾਰੋਂ ਪਾਸੇ, ਕੋਈ ਲੀਕੇਜ ਨਹੀਂ ਹੈ ਜੀ ਟਰੈਕਟਰ ਦੇ ਕਿਸੇ ਪਾਸੇ।
ਠੀਕ ਆ। ਤੇ ਇਹ ਇਹਦਾ ਅਗਲਾ ਹਿੱਸਾ ਕਿਹੜੇ ਟਰੈਕਟਰ ਦਾ ਲੱਗਿਆ ਹੈ?
ਇਹ ਅਗਲਾ ਹਿੱਸਾ ਹੈ ਜੀ ਸੋਨਾਲੀਕਾ ਦਾ ਆਪਣੇ ਦਾ ਸੱਠ ਦਾ।
ਸੋਨਾਲੀਕਾ ਸਾਡਾ।
ਪਹਿਲਾਂ ਸਾਡੇ ਜਿਹੜਾ ਲਾਇਆ ਸੀ ਤਿੰਨ ਸਿਲੰਡਰ ਹਿੱਸਾ, ਉਹ ਸੀਗਾ ਕਮਜ਼ੋਰ, ਉਹ ਮਤਲਬ ਕਿ ਦੋ ਵਾਰੀ ਉਹਦੇ ਸਪੈਂਡਲ ਟੁੱਟ ਗਿਆ, ਧੱਕਾ ਨਹੀਂ ਚੱਲਦਾ ਸੀਗਾ।
ਸੋਨਾਲੀਕਾ ਸੱਠ ਦਾ। ਠੀਕ ਆ। ਅੱਛਾ।
ਉਹ ਸੀਗਾ ਸਿੰਪਲ ਸਟੀਅਰਿੰਗ। ਫਿਰ ਅਸੀਂ ਪਾਵਰ ਸਟੀਅਰਿੰਗ ਕਰਾਉਣਾ ਸੀ, ਅਸੀਂ ਫਿਰ ਹਿੱਸਾ ਹੀ ਬਦਲਤਾ ਮਿਸਤਰੀ ਸਾਹਿਬ ਦੀ ਰਾਏ ਲਈ। ਇਹਨੇ ਕਿਹਾ ਸੋਨਾਲੀਕਾ ਸੱਠ ਦਾ ਪਾਓ, ਸਪੈਂਡਲ ਮੋਟੇ ਆ ਜਾਣਗੇ, ਕੋਈ ਦਿੱਕਤ ਨਹੀਂ ਆਊਗੀ, ਇੰਜਨ ਦਾ ਧੱਕਾ ਵੀ ਚੱਲ ਜੂਗਾ।
ਠੀਕ ਆ। ਹਾਂ, ਬਾਕੀ ਉਹਦੇ ਸਪੈਂਡਲ ਵੀ ਸ਼ਾਇਦ ਲੰਮੇ ਹੁੰਦੇ ਸੀ ਪਹਿਲਾਂ, ਹਨਾ?
ਹਾਂ, ਉਹਦੇ ਲੰਬੇ ਸੀ। ਇਹ ਬਿਲਕੁਲ ਓਕੇ, ਮੋਟਾ ਸਪੈਂਡਰ ਹੈਗਾ, ਚਕੀ ਕੇ ਵੀ ਡਿੱਗ ਪਏ ਤਾਂ ਵੀ ਨਹੀਂ ਟੁੱਟਦਾ।
ਤਾਂ ਵੀ ਨਹੀਂ ਟੁੱਟਦਾ। ਤੇ ਬਾਕੀ ਹੁਣ ਆਪਾਂ ਇਹਦੇ ਫਿਰ ਚੱਕਰ ਚੁੱਕਰ ਮੈਚ ਐ ਪੂਰੇ ਵਧੀਆ ਕੀਤੇ ਆ।
ਬਿਲਕੁਲ ਮੈਚਿੰਗ ਕਰਕੇ ਤੁਹਾਨੂੰ ਚਲਾ ਕੇ ਦਿਖਾਵਾਂਗੇ ਜਿਹਨੂੰ, ਕੋਈ ਦਿੱਕਤ ਨਹੀਂ ਕਿਸੇ
ਠੀਕ ਆ ਜੀ।
ਟਾਇਰ ਫਿਰ ਅਸੀਂ
ਕਿਸਮ ਦੀ।
ਟਾਇਰ ਚਾਰ ਉਹ ਨਵੇਂ ਪਾਏ ਸੀ, ਪਹਿਲਾਂ ਚੌਦਾਂ ਦੇ ਸੀਗੀ, ਉਦੋਂ ਸਲੀਪਿੰਗ ਜ਼ਿਆਦਾ ਟਰੈਕਟਰ ਲੈਂਦਾ ਸੀ ਤੇ ਮਤਲਬ ਫਿਰ ਸੋਲਾਂ ਦੇ ਟਾਇਰ ਪਏ, ਉਹਦੇ ਕਰਕੇ ਤੋਰਾ ਵੱਧ ਗਿਆ, ਥੋੜ੍ਹੇ ਸਪੀਡਾਂ 'ਚ ਫਰਕ ਪੈ ਗਿਆ।
ਠੀਕ ਆ। ਹੂੰ।
ਫਿਰ ਉਹਦੇ ਕਰਕੇ ਫਿਰ ਮਿਸਤਰੀ ਸਾਹਿਬ ਤਾਂ ਜੇ ਹੁਣ ਹੀ ਦੋ ਕੁ ਮਹੀਨੇ ਹੋਏ ਆ, ਫਿਰ ਸਾਰੀਆਂ ਸਪੀਡਾਂ ਸਹੀ ਕੀਤੀਆਂ, ਸਾਰੇ ਗੇਅਰਾਂ ਦੀ ਸਪੀਡਾਂ
ਸਪੀਡਾਂ ਸਹੀ ਕੀਤੀਆਂ ਨੇ।
ਤੇ ਇਹ ਟਰੈਕਟਰ ਜਿਵੇਂ ਤੁਸੀਂ ਬਾਅਦ ਚ ਲਿਆ ਸੀਗਾ, ਤੇ ਇਹ ਕਿੰਨੇ ਦਾ ਲਿਆ ਸੀਗਾ?
ਘਟਾਈਆਂ। ਹਾਂਜੀ ਹਾਂਜੀ। ਇਹ ਲਿਆ ਸੀ ਉਦੋਂ ਅੱਸੀ ਹਜ਼ਾਰ ਦਾ, ਅੱਸੀ ਕਿ ਨੱਬੇ ਹਜ਼ਾਰ ਦਾ ਲਿਆ ਸੀ।
ਨਾ ਨੱਬੇ ਜੇ
ਡੈਡੀ ਨੂੰ ਲੈ ਕੇ ਚੱਲਦਾ ਲੈ ਕੇ ਆਇਆ ਸੀ ਮੇਰੇ ਚਾਚਾ, ਉਦੋਂ ਤਿਰਾਸੀ ਮਾਡਲ ਹੈ।
ਅੱਛਾ, ਕਿੰਨਾ ਮਾਡਲ ਸੀਗਾ?
ਤਿਰਾਸੀ ਕਿ ਬਿਆਸੀ।
ਤੇ ਇਹ ਤੇ ਅੱਜ ਦੀ ਜਿਵੇਂ ਦੀ ਇਹਦੀ ਹਾਲਤ ਆ, ਮੰਨ ਕੇ ਚਲੋ ਅੱਜ ਦੀ ਕੰਡੀਸ਼ਨ ਦੇ ਵਿੱਚ ਵੇਖੀਏ ਆਪਾਂ, ਮੋਡੀਫਾਈ ਕੀਤਾ, ਗੇਅਰ ਬਦਲਤਾ, ਇੰਜਨ ਬਦਲਤਾ, ਤੇ ਕਿੰਨੇ ਚ ਆਪਣਾ ਤਿਆਰ ਹੋ ਗਿਆ ਟਰੈਕਟਰ ਇਹ?
ਹਾਂਜੀ ਹਾਂਜੀ ਹਾਂਜੀ। ਇਹ ਸਾਡੇ ਲੱਗੇ ਜੀ ਸਾਢੇ ਚਾਰ ਲੱਖ ਰੁਪਈਆ ਨੈਟ ਲੱਗਿਆ, ਇੱਕ ਇੱਕ ਰੁਪਈਆ ਆਪਾਂ ਯਾਦ ਆ ਕਿੱਥੇ ਕਿਵੇਂ ਲੱਗਿਆ।
ਵੀ ਖਰੀਦਣ ਤੋਂ ਲੈ ਕੇ ਟਾਇਰ ਪਾਉਣ ਤੱਕ?
ਹਾਂਜੀ ਹਾਂਜੀ, ਸਾਰਾ ਮੋਡੀਫਿਕੇਸ਼ਨ ਕਰਨ ਤੋਂ ਲੈ ਕੇ।
ਉਹ ਤੋਂ ਜਦੋਂ ਲਿਆ ਸੀ ਉਦੋਂ ਛਤਰੀ ਵੀ ਹੈ ਨਹੀਂ ਸੀ ਕੋਈ, ਵਧੀਆ ਨਹੀਂ ਬਣਿਆ ਹੋਇਆ ਸੀ। ਬਾਅਦ ਵਿੱਚ ਅਸੀਂ ਸ਼ੌਂਕ ਨਾਲ ਬਣਵਾਇਆ ਸਾਰਾ ਵਧੀਆ ਛਤਰੀ ਬਾਅਦ।
ਠੀਕ ਆ। ਤੇ ਜਿਵੇਂ ਹੁਣ ਅੱਜ ਮੰਨ ਕੇ ਚਲੋ ਵੀ ਬਿਆਸੀ ਤਰਾਸੀ ਮਾਡਲ ਮੰਨ ਕੇ ਚੱਲੀਏ, ਤੇ ਚਾਲੀ ਸਾਲ ਟਰੈਕਟਰ ਨੂੰ ਆਏ ਨੂੰ ਹੋ ਗਏ ਆ, ਤੇ ਚਾਲੀ ਸਾਲਾਂ ਦੇ ਮੰਨ ਤੁਸੀਂ ਕਹਿੰਦੇ ਵੀ ਇਹਦੇ ਚਾਰ ਸਾਢੇ ਚਾਰ ਲੱਖ ਰੁਪਈਆ ਲਾਤਾ, ਤੇ ਜੇ ਅੱਜ ਆਪਾਂ ਵੇਖੀਏ ਤਾਂ ਪੰਦਰਾਂ ਸੋਲਾਂ ਮਾਡਲ ਟਰੈਕਟਰ ਵਧੀਆ ਆ ਜਾਂਦਾ ਇਹਨਾਂ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜੇ ਆਪਾਂ ਉਹਨਾਂ ਦੋਵਾਂ ਨੂੰ ਇੱਕ ਥਾਂ ਤੇ ਵਾਹੀਏ, ਵੀ ਅੱਜ ਵਾਲੇ ਟਰੈਕਟਰ ਨੂੰ ਲੈ ਕੇ ਪੰਦਰਾਂ ਮਾਡਲ ਨੂੰ ਤੇ ਇਹ ਚਾਲੀ ਸਾਲ ਪੁਰਾਣੇ ਨੂੰ, ਤੇ ਤੁਹਾਨੂੰ ਕੀ ਉਹਦੇ ਵਿੱਚ ਫਰਕ ਲੱਗਦਾ ਕੋਈ?
ਹਾਂਜੀ ਹਾਂਜੀ। ਨਹੀਂ ਵੀਰੇ, ਇਹ ਚਾਲੀ ਸਾਲ, ਇੱਕ ਚਾਲੀ ਸਾਲ ਪੁਰਾਣਾ ਉਹਨੇ ਰਹਿ ਹੀ ਨਹੀਂ ਗਿਆ।
ਇੱਕ ਤਾਂ ਡੀਜ਼ਲ ਦੀ ਖਪਤ ਬਹੁਤ ਘੱਟ ਇਹਦੀ।
ਇਹਦੇ ਵਿੱਚ ਕੱਲੀ ਇੱਕ ਸ਼ੋਅ ਆ, ਚੁੱਲ੍ਹਾ ਤੇ ਮਤਲਬ ਕਿ ਮਰਗਾੜ ਵਗੈਰਾ ਪੁਰਾਣੇ, ਬਾਕੀ ਸਾਰਾ ਹੀ ਆਪਾਂ ਨਵਾਂ ਸਮਾਨ ਪਾਤਾ।
ਹਾਂ, ਉਹ ਆਪਾਂ ਕਹਿਤਾ ਨਾ ਵੀ ਇਹ ਸਾਢੇ ਚਾਰ ਲੱਖ ਲਾ ਕੇ ਮੰਨ ਕੇ ਚੱਲੋ ਵੀ ਅੱਜ ਦੀ ਕੰਡੀਸ਼ਨ 'ਚ ਆ ਗਿਆ ਟਰੈਕਟਰ, ਹਾਂ,
ਹਾਂਜੀ ਹਾਂਜੀ, ਸਾਰਾ। ਤੇ ਅੱਜ ਇਹ ਹੁਣ ਜਿਹੜੇ ਪੰਦਰਾਂ ਸੋਲਾਂ ਮਾਡਲ ਦੀ ਬਰਾਬਰੀ ਉਹਨਾਂ ਤੋਂ ਵੀ ਵੱਧ ਗਿਆ ਮਤਲਬ ਟਰੈਕਟਰ।
ਵੀ ਉਹਦੇ ਨਾਲ ਜ਼ਿਆਦਾ ਕਾਮਯਾਬ ਹੈ।
ਹਾਂਜੀ ਹਾਂਜੀ। ਤੇ ਸਾਡੇ ਵਾਸਤੇ ਵਧੀਆ, ਅਗਲੇ ਅਗਲੇ ਨੂੰ ਕੋਈ ਹੋਵੇ ਉਹ ਤਾਂ ਕੀ ਗੱਲ ਆਪਾਂ ਕਹਿ ਸਕਦੇ।
ਠੀਕ ਆ। ਹਾਂ, ਵੀ ਉਹ ਚਲੋ ਆਪਦੀ ਆਪਦੀ ਪਸੰਦ ਹੁੰਦੀ ਆ।
ਹਾਂਜੀ ਹਾਂਜੀ।
ਸ਼ੌਂਕ ਹੈ ਜੀ।
ਸਾਨੂੰ ਸ਼ੌਂਕ ਸੀਗਾ ਮਤਲਬ ਸ਼ੁਰੂ ਤੋਂ Kirloskar.
ਹਾਂ, ਵੀ ਅੱਜ ਕੋਈ ਹੁਣ ਗਿਆਰਾਂ ਬਾਰਾਂ ਲੱਖ ਵਾਲਾ ਲੈ ਕੇ ਵਾਹੀ ਕਰੀ ਜਾਂਦਾ, ਤੇ ਇਹ ਤਾਂ ਮੰਨਣ ਚ ਆ ਵੀ ਇਹ ਜਿਹੜਾ ਪੁਰਾਣਾ ਲੋ ਅੱਜ ਦੇ ਨਾਲੋਂ ਕਾਮਯਾਬ ਆ।
ਹਾਂਜੀ ਹਾਂਜੀ, ਉਹ ਤਾਂ ਕਿਸੇ ਦੇ। ਹਾਂਜੀ ਹਾਂਜੀ, ਤੁਸੀਂ ਵੇਖ ਸਕਦੇ ਹੋ ਸ਼ੋਅ ਹੈ, ਮਰਗਾੜ, ਚਾਲੀ ਸਾਲ ਹੋ ਗਏ, ਅੱਜ ਤੱਕ ਕਿਧਰੇ ਇੱਕ ਨਿਸ਼ਾਨ ਵੀ ਨਹੀਂ ਪੈਣੀ। ਤਾਂ ਅੱਜ ਕੱਲ੍ਹ ਟਰੈਕਟਰਾਂ ਦੇ ਚਾਰ ਸਾਲਾਂ ਬਾਅਦ
ਇਹ ਜਿਹੜਾ ਇੰਜਨ ਇਹਦੇ ਵਿੱਚ ਤੁਸੀਂ ਰੱਖਿਆ ਹੈ, ਸੀਲਡ ਲਿਆ ਸੀ, ਤੇ ਉਸ ਤੋਂ ਬਾਅਦ ਕੰਮ ਕੁਮ ਨਿਕਲਿਆ ਤਾਂ ਕੋਈ ਇੰਜਨ ਦਾ?
ਇੰਜਨ ਦਾ ਬਸ ਕਰੈਂਕ ਦਾ ਇੱਕ ਬੈਰਿੰਗ ਬਣਵਾਇਆ ਸੀ, ਬੈਰਿੰਗ ਬਣਵਾਉਣਾ ਪੈਂਦਾ, ਬੈਰਿੰਗ ਦੀ ਸੀਟ ਬਣਦੀ ਆ ਜਿਹਦੇ ਚ
ਅੱਛਾ, ਵੀ ਬੈਰਿੰਗ ਸੀਟ ਬੰਦੀ।
ਪਿੱਛੇ ਨਾ ਸ਼ਾਪ ਸ਼ਾਪ ਪਾਉਣ ਵਾਸਤੇ ਨਾ ਉਹ ਸੀਟ ਨਹੀਂ ਹੁੰਦੀ ਪਹਿਲਾਂ ਇਹਦੇ ਚ।
ਮੇਨ ਸ਼ਾਫਟ ਚ।
ਅੱਛਾ ਅੱਛਾ, ਵੀ ਜਾਣੀ ਕਿ ਉਹ ਵੈਸੇ ਕੋਈ ਇੰਜਨ ਦੇ ਵਿੱਚ ਕਮੀ ਨਹੀਂ
ਹਾਂ ਨਹੀਂ
ਨਾ ਵੈਸੇ ਨਹੀਂ, ਕਰੈਂਕ ਬਾਹਰ ਕੱਢ ਕੇ ਨਾ ਉਹਦੀ ਉਹ ਸੀਟ ਬਣਵਾਤੀ, ਇੰਜਨ ਨਾਲ
ਨਾ, ਉਹ ਤਾਂ।
ਉਹ ਮਾੜਾ ਮੋਟਾ ਹੈਗਾ ਸੀ ਨਾ ਟੁਕੜੀਆਂ ਟਕੜੀਆਂ ਜਾਂ ਕੋਈ ਬੁਸ਼ ਬਾਸ਼,
ਕਰਤਾ ਸਫਾਈ।
ਹਾਂਜੀ।
ਉਹ ਕੱਢ ਦਿੱਤੇ ਪੁਰਾਣੇ, ਨਵੇਂ ਫਿਰ ਸਾਰਾ ਜੋ
ਵੀ ਯਾਨੀ ਕਿ ਉੱਤੋਂ ਜਿਵੇਂ ਪਿਸਟਨ ਵਗੈਰਾ ਸਾਰਾ ਕੁਝ, ਰਿੰਗ ਰੁੰਗ ਉਹ ਨਾਲ ਦਾ ਹੀ ਆ,
ਹਾਂਜੀ, ਉਹ ਉਹ ਨਾਲ ਦਾ ਹੀ ਹੈ।
ਉਹ ਨਾਲ
ਵੀ ਹੈੱਡ ਹੁੱਡ ਦਾ ਕੋਈ ਕੰਮ ਨਹੀਂ ਕੱਢਿਆ।
ਐਡਨਾ
ਨਾ ਐਡਾ ਦਾ ਨਹੀਂ ਕਰਾ।
ਠੀਕ ਆ। ਤੇ ਜਿਹੜਾ ਇਹ ਆਪਣੇ ਰਿਸ਼ਤੇਦਾਰਾਂ ਦਾ ਟਰੈਕਟਰ ਆਇਆ ਆਪਣੇ ਕੋਲੇ?
ਇਹ ਆਪਣੇ ਬਾਈਆਂ ਦਾ ਹੈਗਾ, ਸ਼੍ਰੀ ਗੁਰੂ ਅੰਬਰ ਰਾਮਦਾਸ ਜੀ ਦੇ ਨਗਰ ਦਾ,
ਅੰਮ੍ਰਿਤਸਰ
ਠੀਕ ਹੈ ਜੀ।
ਅੰਮ੍ਰਿਤਸਰ ਸਾਹਿਬ ਦਾ, ਉੱਥੋਂ ਟਰੈਕਟਰ ਆਇਆ ਹੈ ਕੰਮ ਆਉਣ ਲਈ।
ਠੀਕ ਆ।
ਤੇ ਬਾਈ ਆਪਣੇ ਕੋਲ ਆਏ ਸੀ ਪਹਿਲਾਂ, ਕੋਈ ਦੋ ਕੁ ਸਾਲ ਹੋ ਗਏ, ਇਹ ਟਰੈਕਟਰ ਵੇਖਣ ਆਏ ਸੀ।
ਅੱਛਾ।
ਉਹ ਤੋਂ ਬਾਅਦ ਫਿਰ ਫੋਨ ਤੇ ਰਾਬਤਾ ਹੁੰਦਾ ਰਿਹਾ, ਫਿਰ ਇੰਨਾ ਕੁ ਪਿਆਰ ਬਣ ਗਿਆ ਕਿ ਉਹਨਾਂ ਬੰਦੇ ਨੂੰ ਉੱਥੋਂ ਟਰੈਕਟਰ ਭੇਜਤਾ, ਉਹ ਆਪ ਨਹੀਂ ਆਏ, ਸਾਰਾ ਕੰਮ ਆਪ ਦੇ ਸਪੁਰਦੀ, ਮਤਲਬ ਉੱਥੇ ਜਾ ਕੇ ਆਪ ਹੀ ਮੈਂ ਕਰਾਉਂਦਾ ਰਿਹਾ।
ਠੀਕ ਆ। ਠੀਕ ਆ।
ਤੇ ਉਹ ਸਿਰਫ ਉੱਥੋਂ ਉਹਨਾਂ ਨੇ ਪੈਸੇ ਪਾਉਂਦੇ ਰਹੇ। ਅੱਜ ਵੀ ਉਹਨਾਂ ਤੀਹ ਹਜ਼ਾਰ ਰੁਪਈਆ ਪਾਇਆ ਮੇਰੇ ਖਾਤੇ 'ਚ, ਜੋ ਕਿ ਮਿਸਤਰੀਆਂ ਦੀ ਲੇਬਰ ਤੇ ਸਪੇਅਰ ਪਾਰਟ ਦਾ ਸਾਰਾ ਦੇਣਾ ਸੀਗਾ।
ਠੀਕ ਆ।
ਤੇ ਉਧਰ ਇੱਕ ਦਿੱਕਤ ਇਹ ਆਉਂਦੀ ਹੈ ਕਿ ਮਤਲਬ ਕਿ ਉਧਰ ਹੈ ਮਿਸਤਰੀ ਹੈ ਨਹੀਂਗਾ ਕੋਈ, ਤੇ ਉੱਥੇ ਇਹਦਾ ਕੋਈ ਕੋਈ ਨੁਕਸਾਨ, ਮਤਲਬ ਨਫਾ ਨੁਕਸਾਨ ਹੋਏ, ਉਹਦਾ ਕੋਈ ਰਿਪੇਅਰ ਨਹੀਂ ਕਰ ਸਕਦਾ ਇਹਨੂੰ।
ਠੀਕ ਆ। ਅੱਛਾ। ਠੀਕ ਆ। ਤੇ ਇਹਦੇ ਵਿੱਚ ਕੀ ਬਦਲਾਅ ਕੀਤਾ ਗਿਆ?
ਤੇ
ਮੰਨ ਕੇ ਚਲੋ ਓਰੀਜਨਲ ਦੀ ਗੱਲ ਕਰੀਏ ਤਾਂ ਹੁਣ ਤੱਕ ਇਹਦੇ ਵਿੱਚ?
ਇਹ ਸਾਰਾ ਹੀ ਓਰੀਜਨਲ ਹੈ, ਬਸ ਇਹਦੇ ਚ ਆ ਮੋਡੀਫਿਕੇਸ਼ਨ ਕੀਤੀ ਹੋਈ ਹੈ।
ਸਾਰਾ ਨਾਲ ਦਾ ਹੀ ਹੈ ਇਹਦੇ।
ਇੱਕ ਆ ਪਾਇਦਾਨ ਪਿੱਛੇ ਲੱਗੇ ਹੋਇਆ, ਹਾਂ ਪਲੇਟਫਾਰਮ।
ਹਾਂ, ਪਲੇਟਫਾਰਮ ਬਣਾਇਆ ਹੋਇਆ ਉੱਚਾ ਕਰਕੇ ਹਨਾ।
ਹਾਂਜੀ ਹਾਂਜੀ, ਬਾਕੀ ਹੋਰ ਸਾਰਾ ਓਰੀਜਨਲ ਹੀ ਇੱਕ।
ਹੂੰ।
ਇਹ ਅਗਲਾ ਹਿੱਸਾ ਵੀ ਨਾਲ ਹੀ ਪਾਵਰ ਦਾ, ਕੰਪਨੀ ਦਾ ਇਹਦਾ ਕੰਪਨੀ ਦਾ ਪਾਵਰ ਹੈ।
ਅੱਛਾ, ਇਹ ਕੰਪਨੀ ਦਾ ਪਾਵਰ ਆ। ਠੀਕ ਆ।
ਇਹ ਇੰਨਾ ਕੁ ਸਮੂਥ ਹੈ, ਮਤਲਬ ਕਿ ਉਹ ਸਾਡੇ ਟਰੈਕਟਰ ਨਾਲੋਂ ਵੀ ਇਹਦਾ ਪਾਵਰ ਸਟੀਅਰਿੰਗ ਬਹੁਤ ਸਮੂਥ ਹੈ। ਮਤਲਬ ਇਹ ਜਰਮਨ ਦਾ ਪੰਪ ਲੱਗਿਆ ਇਹਦੇ 'ਚ।
ਵੀ ਇਹ ਤਾਂ ਫਿਰ ਹਾਂ, ਜੈਨੂਅਨ ਚੀਜ਼ ਤਾਂ ਜੈਨੂਅਨ ਹੀ ਹੁੰਦੀ ਆ ਨਾ।
ਹਾਂਜੀ,
ਜਿਹੜਾ ਪਹਿਲਾਂ ਆਉਂਦਾ ਨਾ ਇਹਦੇ ਨਾਲ ਜਰਮਨ ਤੋਂ, ਉਹ ਸਿੰਗਲ ਪੰਪ ਹੁੰਦਾ ਜੀ ਇਹਦਾ ਆਹ ਪੰਪ।
ਹਾਂਜੀ। ਅੱਛਾ। ਠੀਕ ਆ।
ਅਸੀਂ ਉਹ ਜਦੋਂ ਮੋੜ ਤੇ ਮੋੜਦੇ ਆ ਨਾ, ਉਦੋਂ ਉਹਨੂੰ ਲਿਫਟ ਨੂੰ ਥੋੜਾ ਘੱਟ ਚੱਕਦਾ ਹੈ, ਠੀਕ ਹੈ।
ਹੂੰ। ਅੱਛਾ।
ਉਸ ਤੋਂ ਬਾਅਦ ਜੀ ਅਸੀਂ ਡਬਲ ਕਰ ਦਿੰਦੇ ਆ ਪੰਪ ਇਹ ਦੋ ਲਾ ਦੇ।
ਠੀਕ ਆ, ਇਹ ਆਪ ਡਬਲ ਕੀਤਾ ਆ।
ਹਾਂਜੀ, ਅਗਲੇ ਹਿੱਸੇ ਦਾ ਵੱਖਰਾ ਹੋ ਗਿਆ, ਲਿਫਟ ਦਾ ਵੱਖਰਾ ਹੋ ਗਿਆ।
ਹੂੰ। ਠੀਕ ਆ।
ਮੇਰੇ ਕੋਲ ਰਾਜਸਥਾਨ ਨੂੰ ਵੀ ਆਉਂਦੇ ਟਰੈਕਟਰ, ਸਭ ਦਾ ਮੈਂ ਡਬਲ ਕਰਨਾ ਪੰਪ।
ਸਾਈਡ ਤੇ ਹੋਏ
ਠੀਕ ਆ।
ਹਾਂਜੀ,
ਤੁਸੀਂ, ਸਾਈਡ ਤੇ ਹੋ ਜਾਣਾ ਦੋ।
ਤੇ
ਵੀ ਉਹਦੇ ਚ ਕੋਈ ਫਾਲਟ ਨਹੀਂ ਰਹਿੰਦਾ। ਔਰ ਇਹ ਸੁੱਕਾ ਮਿਲੇਗਾ ਟਰੈਕਟਰ ਤੁਹਾਨੂੰ, ਰੋਟੀ ਪੂੰਝ ਕੇ ਖਾ ਲੈ ਜੇ ਫਿਰ ਵੀ ਮਿੱਟੀ ਨਹੀਂ ਲੱਗੇਗੀ ਇਹਦੇ ਨਾਲ।
ਠੀਕ ਆ। ਠੀਕ ਆ।
ਇਹ ਮਿਸਤਰੀ ਸਾਹਿਬ ਸਾਡੇ ਇੰਨੇ ਕੁ ਇਸ ਚੀਜ਼ ਤੇ ਮਾਹਿਰ ਹੈ Kirloskar ਦੇ
ਹਾਂ,
ਅੱਛਾ।
ਕਿ ਜੇਕਰ ਇੱਕ ਵਾਰੀ ਇੰਜਨ ਕਰ ਦੇਣ ਤਾਂ ਤੀਹ, ਜੇ ਆਪ ਦੀ ਸੰਭਾਲ ਹੋਵੇ ਤਾਂ ਮੇਰੇ ਹਿਸਾਬ ਨਾਲ ਤੀਹ ਸਾਲ ਇੰਜਨ ਨੂੰ ਵੇਖਣ ਦੀ ਲੋੜ ਨਹੀਂ ਪੈਂਦੀ।
ਇਹਦਾ ਹੁਣ ਆਲ ਓਵਰ ਸਾਰਾ ਹੀ ਇੰਜਨ ਕੀਤਾ ਹੈ?
ਸਾਰਾ ਉਹ ਕੀਤਾ।
ਠੀਕ ਆ ਜੀ।
A to Z, ਮਤਲਬ ਇਹਦੇ ਉੱਤੇ ਅੱਸੀ ਤੋਂ ਨੱਬੇ ਹਜ਼ਾਰ ਰੁਪਈਆ ਹੁਣ ਖਰਚਾ ਆਇਆ ਇੰਜਨ ਕਰਾਉਣ ਤੇ।
ਅੱਛਾ। ਤੇ ਮਿਸਤਰੀ ਸਾਹਿਬ ਤੁਸੀਂ ਮਾੜਾ ਜਿਹਾ ਆ ਜਾਓ ਹੁਣ, ਤੇ ਮੰਨ ਕੇ ਚੱਲੋ ਵੀ ਜਿਵੇਂ ਅ, ਪੁਰਾਣਾ ਹੋ ਗਿਆ ਨਾ ਟਰੈਕਟਰ ਇੰਨਾ ਸਾਲ, ਤੇ ਇਹਦੇ ਸਮਾਨ ਫਿਰ ਕਿਵੇਂ ਮਿਲ ਜਾਂਦਾ?
ਹਾਂਜੀ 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 ਪੁਰਾਣਾ ਇਹਦਾ ਕੁਛ ਨਹੀਂ ਹੁੰਦਾ ਜੀ, ਬੰਦਾ ਪੁਰਾਣਾ ਹੁੰਦਾ ਹੈ।
ਠੀਕ ਆ।
ਇਹਦਾ ਸਾਰਾ ਕੁਛ ਇੰਜਨ ਦਾ ਨਵਾਂ ਸਭ ਕੁਛ ਮਿਲਦਾ ਹੈ।
ਠੀਕ ਆ।
ਕਰੈਂਕ ਲੈ ਲਓ, ਹੈੱਡ ਲੈ ਲਓ, ਸਲੀਪ ਪਿਸਟਨ ਲੈ ਲਓ।
ਅੱਛਾ ਜੀ।
ਹਾਂਜੀ, ਇੱਥੇ ਮਿਸਤਰੀ ਹੰਸਰਾਜ ਜੀ ਦੀ ਦੁਕਾਨ ਹੈ, ਬਹੁਤ ਪੁਰਾਣੀ ਹੈ ਫਾਜ਼ਿਲਕਾ।
ਫਾਜ਼ਿਲਕਾ। ਹਾਂਜੀ।
ਉਹ ਜੀ ਸਾਰਾ ਸਮਾਨ ਤੁਹਾਨੂੰ ਜਲੰਧਰੋਂ ਮੰਗਾ ਕੇ ਦੇ ਦੇਣਗੇ ਕੰਪਨੀ ਦਾ।
ਕੰਪਨੀ ਦਾ।
ਹਾਂ, Kirloskar ਦਾ।
ਕਿਉਂਕਿ ਇੰਜਨ ਤਾਂ ਇਹਦੇ ਹੁਣ ਵੀ ਆਈ ਜਾਂਦੇ ਆ ਨਾ ਜੀ।
ਹੁਣ ਵੀ ਆਈ ਜਾਂਦੇ Kirloskar ਦੇ ਨਾ ਜਨਰੇਟਰ ਤੇ ਇੰਜਨ ਸਾਰੇ ਆਈ ਜਾ ਰਹੇ।
ਠੀਕ ਆ, ਵੀ ਇਕੱਲਾ ਉਹ ਇਹਨਾਂ ਦੇ ਜਿਵੇਂ
ਥੋੜੀ ਪਿੱਛੇ ਜਾ ਕੇ ਨਾ ਪ੍ਰੋਬਲਮ ਆ ਗਈ, ਪਿੱਛੇ ਗਰਾਰੀਆਂ ਗਰੂੜੀਆਂ ਜਿਹੜੀਆਂ ਨੇ ਕੰਪਨੀ ਬੰਦ ਹੋ ਗਈਆਂ, ਉਹਦੇ ਫਿਰ ਅਸੀਂ ਹਿੱਸੇ ਚੇਂਜ ਕਰੀ ਜਾਂਦੇ।
ਬੰਦ ਹੋ ਗਈਆਂ। ਅੱਛਾ, ਇਹ ਸਾਡੀ ਆਈ ਦਾ ਲਾਈ ਜਾਂਦੇ।
ਡੀ ਆਈ ਦਾ ਲਾਤਾ, ਸੋਨਾਲੀਕਾ ਆਪਣੇ ਸੱਠ ਦਾ ਲਾਤਾ, ਹਾਂ, ਤੇ ਉੱਥੇ ਅਰਜੁਨ ਦਾ ਲਾਤਾ।
ਹਾਂਜੀ।
ਉੱਥੇ ਨਾ ਗਰੇਵਾਲ ਸਾਹਿਬ ਹੈ ਲੁਧਿਆਣੇ ਦੇ ਵਿੱਚ, ਉਹਨਾਂ ਨੇ ਤਿੰਨ ਸਿਲੰਡਰ ਦਾ ਜੀ ਲਾਇਆ ਆਪਣੇ ਇਹ
ਅੱਛਾ ਜੀ।
ਅਰਜਨ ਦੀ
ਅਰਜੁਨ ਦਾ ਹਿੱਸਾ ਮਗਰਲੇ ਪਾਸੇ, ਉਹ ਚੌਵੀ ਤਵੀਆਂ ਖਿੱਚ ਰਿਹਾ ਇਸ ਟਾਈਮ ਇੰਜਨ, ਚੌਵੀ ਤਵੀਆਂ।
ਅੱਛਾ। ਠੀਕ ਹੈ ਜੀ। ਹੂੰ।
ਆਮ ਬੰਦਾ ਖਿਚਾ ਕੇ ਕੋਈ ਵਿਖਾਵੇ ਮੈਨੂੰ, ਉਹ ਚੌਵੀ ਤਵੀਆਂ ਖਿੱਚ ਰਿਹਾ।
ਤਿੰਨ ਸਿਲੰਡਰ ਇੰਜਨ।
ਤਿੰਨ ਸਿਲੰਡਰ ਇੰਜਨ ਹੋ ਗਏ।
ਠੀਕ ਆ।
ਕਿਉਂ ਗੇਅਰ ਬਾਕਸ ਦੇ ਚੱਕਰ ਥੋੜੇ ਮਿਲਾਣੇ ਪੈਂਦੇ ਜੀ।
ਹਾਂ, ਉਹ ਤਾਂ ਮੈਚਿੰਗ ਹੋ ਗਈ ਤਾਂ ਫੇਰ ਹੀ ਸਹੀ ਚੱਲੂ।
ਹਾਂ, ਮੈਚਿੰਗ ਹੋਵੇਗੀ ਤਾਂ ਹੀ ਖਿੱਚੇਗਾ।
ਆ ਬਾਕੀ Kirloskar ਦਾ ਤਾਂ ਐਂ ਵੀ ਜਿਹੜੇ ਟਰੈਕਟਰ ਅੱਜ ਵੀ ਨਾਂ ਜੁੜਿਆ ਇਹਦਾ ਤੇ ਉਹ ਟਰੈਕਟਰ ਦੀ ਸੇਲ ਵੱਧ ਆ।
ਬਾਕੀ ਚਲੋ ਹਾਂ ਨਾ ਜੁੜੇ। ਹਾਂਜੀ ਹਾਂਜੀ, ਮੇਰੇ ਕੋਲ ਬੜੀ ਦੂਰੋਂ ਦੂਰੋਂ ਆਉਂਦੇ ਜੀ, ਰਾਜਸਥਾਨੋਂ, ਜੈਸਰ ਵਗੈਰਾ ਸ਼ਹਿਰ ਹੋ ਗਿਆ, ਤੇ ਰੱਬ ਤੁਹਾਡਾ ਭਲਾ ਕਰੇ, ਮਨਫੁੱਲ ਵਾਲਾ ਚੱਕ ਹੋ ਗਿਆ, ਸੂਰਤਗੜ੍ਹ ਦੇ ਵਿਚਾਲੋਂ ਵੀ ਆਉਂਦੇ ਹੈ।
ਪਹਿਲਾਂ ਸਰ। ਹਾਂਜੀ। ਹਾਂਜੀ। ਹਾਂਜੀ।
ਹਾਂ, ਤੇ ਇੱਧਰ ਆਪਣੇ ਪੰਜਾਬ ਚੋਂ ਬਹੁਤ ਆਉਂਦੇ ਹੈ।
ਠੀਕ ਆ।
ਰੱਬ ਤੁਹਾਡਾ ਭਲਾ ਕਰੇ। ਅਜਨਾਲੇ ਤੋਂ,
ਠੀਕ ਆ।
ਤੇ ਆ ਜਿਹੜਾ ਬਾਰਡਰ ਹੈਗਾ, ਕਿਹੜਾ ਬਾਰਡਰ ਵੱਜਦਾ?
ਬਾਕਾ ਬੈਡ,
ਬਾਘਾ ਬਾਰਡਰ।
ਬਾਗਾ ਬਾਰਡਰ, ਉੱਥੋਂ ਵੀ ਆਉਂਦੇ ਸਰਦਾਰ ਮੱਸਾ ਸਿੰਘ ਜੀ, ਉਹਨਾਂ ਦਾ ਮੱਸਾ ਸਿੰਘ ਬਹੁਤ ਤਗੜੇ ਸਰਦਾਰ ਨੇ, ਉਹ ਕੰਮ ਕਰਾਉਣ ਉੱਥੋਂ ਵੀ ਆਉਂਦੇ ਮੇਰੇ ਕੋਲ।
ਅੱਛਾ ਜੀ। ਠੀਕ ਆ। ਠੀਕ ਆ।
ਜੀਰੇ ਤੋਂ ਆਉਂਦੇ ਜੀ, ਜੀਰੇ ਤੋਂ ਹੁਣ ਇੰਜਨ ਬਣਾ ਕੇ ਲੈ ਗਏ ਮੇਥੋਂ।
ਅੱਛਾ ਜੀ। ਵੀ Kirloskar ਦਾ ਟਰੈਕਟਰ ਜਿੱਥੇ ਵੀ ਹੈਗਾ ਤੁਹਾਡੇ ਕੋਲ ਕੰਮ ਕਰਾਉਣ ਆਉਂਦਾ ਆ।
Kirloskar ਆਂਦੇ ਆਂਦੇ ਜੀ, ਬੜੀ ਬੜੀ ਉਹਨਾਂ ਦੀ ਮਿਹਰਬਾਨੀ, ਉਹ ਮੈਨੂੰ ਜਿਨ੍ਹਾਂ ਨੇ ਇੱਜ਼ਤ ਬਖਸ਼ੀ ਹੋਈ।
ਠੀਕ। ਇਹ ਵੇਖੋ ਜੀ, ਜੇ ਆਪਣੇ ਕੋਲੇ ਕੋਈ ਗੁਣ, ਆਪਣੇ ਕੋਲ ਕਲਾਕਾਰੀ, ਤੇ ਤਾਂ ਹੀ ਲੋਕ ਜੁੜਦੇ ਹਨਾ।
ਹਾਂਜੀ ਹਾਂਜੀ, ਤੇ ਇੰਨੀ
ਇਹ ਤਾਂ ਗੱਲ ਹੈ ਹੀ ਬਾਈ।
ਹਾਂ।
ਇੱਜ਼ਤ ਦੇ ਰੱਖੀ ਮੈਨੂੰ ਜੀ ਉਹਨਾਂ ਨੇ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਉਹਨਾਂ ਅੱਗੇ ਵੀ ਬਹੁਤ ਹੀ ਮੈਨੂੰ ਇੱਜ਼ਤ ਦਿੱਤੀ ਉਹ ਬੰਦੇ ਨੇ।
ਠੀਕ ਹੈ ਜੀ।
ਵੀ ਅੱਜ ਮੇਰੀ ਪੈਂਹਠ ਸਾਲ ਦੀ ਉਮਰ ਹੋ ਗਈ ਹੈ ਤੇ ਮੈਂ ਬਾਰਾਂ ਸਾਲ ਦਾ ਇਸ ਮਸ਼ੀਨਰੀ 'ਚ ਪਿਆ ਹਾਂ।
ਠੀਕ ਆ। ਠੀਕ ਆ।
ਅੱਜ ਪੈਂਹਠ ਸਾਲ ਮੇਰੀ ਉਮਰ ਹੈ, ਪੈਂਹਠ ਤੋਂ ਉੱਤੇ ਹੀ ਹੈ।
ਵੀ ਤਜਰਬਾ ਬਹੁਤ ਵੱਡੀ ਚੀਜ਼ ਆ ਹਨਾ। ਹੂੰ।
ਤੇ ਬਾਕੀ
ਪਰ ਇੱਕ ਹੈ, ਆ ਗਏ ਮਾਲਕ, ਉਹ ਖੁਸ਼ ਹੋ ਕੇ ਜਾਂਦੇ ਆ ਜੀ। ਮੈਂ ਹੋਰ ਟਰੈਕਟਰ ਨਾਲ ਵੀ ਕੰਮ ਕਰਨਾ, ਕੋਈ ਰੋਂਦਾ ਆਂਦਾ ਨਾ, ਉਹ ਹੱਸਦਾ ਹੀ ਜਾਂਦਾ ਹੈ। ਬੜੀ ਬਾਬੇ ਨਾਨਕ ਦੀ ਕਿਰਪਾ ਹੈ, ਬੜੀ ਕਿਰਪਾ ਸਤਿਗੁਰੂ ਦੀ।
ਠੀਕ ਆ।
ਸਭ ਕੁਝ ਚਲਾ ਰਿਹਾ ਉਹ ਬਾਬਾ ਹੀ ਚਲਾ ਰਿਹਾ ਜੀ, ਮੈਂ ਤਾਂ ਹੱਥ ਚਲਾਉਣੇ ਬਸ।
ਠੀਕ ਆ।
ਬਾਕੀ ਮਤਲਬ ਇਹ ਜਦੋਂ ਇੰਜਨ ਜੋ ਕਰਿਆ ਆਪਾਂ ਨਵਾਂ, ਇਹਨੂੰ ਇਹ ਟਰੈਕਟਰ ਨੂੰ ਕੁਛ ਰਵਾਂ ਨਹੀਂ ਕਰਿਆ ਆਪਾਂ, ਕੋਈ ਬਸ ਦੋ ਕੁ ਘੰਟੇ
ਠੀਕ ਆ।
ਅਜੇ ਰਵਾਂ ਨਹੀਂ ਕੀਤਾ,
ਉੱਥੋਂ ਚਲਾ ਕੇ ਲੈ ਕੇ ਆਏ ਹਾਂ।
ਤੁਸੀਂ ਆਂਦੇ ਵੀ ਕੱਲ ਹੀ ਲੈ ਕੇ ਆਂਦਾ ਸ਼ਾਇਦ।
ਕੱਲ੍ਹ ਲੈ ਕੇ ਆਏ ਦੁਬਾਰਾ।
ਕੱਲ੍ਹ ਸ਼ਾਮ ਨੂੰ ਲੈ ਕੇ ਆਂਦਾ, ਚਲਾਇਆ ਨੀ। ਫਿਰ ਵੀ ਆਪਾਂ ਇਹਦੇ ਮਗਰ ਰੂਟਾਵੇਟਰ ਪਾ ਕੇ ਥੋੜ੍ਹਾ ਜਿਹਾ ਲੋਡ ਤਾਂ ਪਾ ਕੇ ਦਿਖਾਉਣਾ ਹੀ ਹੈ, ਮਤਲਬ ਵੀਡੀਓ ਉੱਦਾਂ ਫਿਰ ਅਧੂਰੀ ਰਹਿ ਜਾਂਦੀ ਆ।
ਦਿਖਾਉਣਾ।
ਹਾਂ ਹਾਂ,
ਹੂੰ, ਅਧੂਰੀ ਰਹਿਣ ਦੀ।
ਲੋਕ ਕਹਿੰਦੇ ਵੀ ਕੋਈ ਚਲਾ ਕੇ ਤਾਂ ਦਿਖਾਉਣਾ ਸੀ, ਮਤਲਬ ਨਾਰਮਲ ਲੋਡ ਪਾ ਕੇ ਦਿਖਾਵਾਂਗੇ, ਫਿਰ ਕਦੀ ਸਬੱਬ ਬਣਿਆ ਤਾਂ ਫਿਰ ਇਹਦੇ ਤੇ ਆਪਾਂ ਦੱਬ ਕੇ ਖੇਤ ਵੀ ਹੈ ਨਹੀਂ ਗੇ ਬਜਾਈ, ਕੋਈ ਥੋੜ੍ਹੀ
ਹਾਂ, ਕਿਉਂਕਿ ਚਲੋ ਹੁਣ ਇੱਕ ਤਾਂ ਖੇਤ ਬਿਜਾਈ ਹੋ ਗਈ ਹਨਾ।
ਬਜਾਈ
ਮੋਟੀ ਥਾਂ ਲੱਭਦੇ ਹਾਂ ਆਪਾਂ ਜਿੱਥੇ ਵੀ ਕੋਈ ਚਾਰ ਗੇੜੇ ਵੱਜਣ ਦੇ ਹੋਏਗੇ, ਉੱਥੇ ਆਪਾਂ ਚਲਾ ਕੇ ਦਿਖਾ ਦਿੰਦੇ ਹਾਂ।
ਠੀਕ ਆ। ਹੂੰ ਹੂੰ।
ਤੇ ਜੇਕਰ ਤੁਸੀਂ ਇਹਦੀ ਚੱਲਦੇ ਦੀ ਵੀਡੀਓ ਦੇਖਣੀ ਆ ਤੋ ਸਾਡੇ ਚੈਨਲ ਤੇ ਤੁਸੀਂ ਵੇਖ ਸਕਦੇ ਆ ਐਗਰੀਕਲਚਰ ਕਿੰਗ ਤੇ।
ਠੀਕ ਆ।
ਤੇ ਬਾਕੀ ਇਹ ਇਹਦੀ ਤਾਂ ਆਪਾਂ ਚਲਾ ਕੇ ਵਿਖਾਵਾਂਗੇ, ਕਿਉਂਕਿ ਇਹ ਤਾਂ ਹੁਣ ਵਾਰ-ਵਾਰ ਆਉਣਾ ਨਹੀਂ ਪਤਾ, ਉਹਨਾਂ ਲੈ ਕੇ ਜਾਣਾ ਟਰੈਕਟਰ।
ਬਾਹਰ ਹਾਂ। ਠੀਕ ਆ।
ਤੇ ਬਾਈ ਤਾਂ ਕਹਿੰਦੇ ਸੀ ਭਈ ਤੁਸੀਂ ਕਹਿ ਦਿਓ ਤੇ ਆਪਾਂ ਸੇਲ ਕਰਨਾ ਟਰੈਕਟਰ।
ਅੱਛਾ।
ਮੈਂ ਕਿਹਾ ਨਹੀਂ ਵੀ ਤੁਸੀਂ ਪੰਜ ਲੱਖ ਰੁਪਈਏ ਇਹਦੇ ਤੋਂ ਨੈਟ ਲੱਗਿਆ ਪਿਆ, ਭਈ ਤੁਸੀਂ ਆਪਦੇ ਆਪ ਦੇ ਕੋਲ ਹੀ ਚਲਾਓ।
ਹੂੰ ਠੀਕ ਆ।
ਤੇ ਬਾਕੀ ਆਪਾਂ ਬਾਈ ਦਾ ਵੀ ਨੰਬਰ ਦੇ ਦਿੰਦੇ ਆ ਤੇ ਆਪਣਾ ਮਿਸਤਰੀ ਸਾਹਿਬ ਦਾ ਵੀ, ਕਿਸੇ ਨੇ ਕੋਈ ਟਰੈਕਟਰ ਤਿਆਰ ਕਰਾਉਣਾ ਹੋਵੇ ਜਾਂ ਕਿੱਦਾਂ ਵੀ, ਬਾਈਆਂ ਦੇ ਫੋਨ ਆਉਂਦੇ ਰਹਿੰਦੇ ਆ।
ਕੰਮ ਕਰਾਉਣਾ ਹੁੰਦਾ। ਠੀਕ ਆ, ਆਹੋ ਵੀਡੀਓ ਤੇ ਨੰਬਰ ਆਪਾਂ ਲਾ ਦਿੰਨੇ ਆ ਥੱਲੇ।
ਤੇ ਮੈਨੂੰ ਪਿ ਹਾਂਜੀ ਹਾਂਜੀ, ਮੈਂ ਵੈਸੇ ਵੀ ਵੀਡੀਓ 'ਚ ਆਪ ਦਾ ਨੰਬਰ ਬੋਲ ਦਿੰਦਾ।
ਹਾਂ ਹਾਂ, ਮੇਰਾ ਮੁੰਡਾ ਨਾਲ ਮੇਰਾ ਮੁੰਡਾ ਨਾਲ ਕੰਮ ਕਰਦਾ, ਪਵਨ ਹੁੰਦਾ ਨਾਂ। ਮੇਰਾ ਨਾਮ ਰਾਜਾ ਰਾਮ ਪੱਪੂ ਹੈ।
ਠੀਕ ਆ। ਠੀਕ ਆ ਜੀ।
ਤੁਸੀਂ ਰਾਜਾ ਰਾਮ ਨੂੰ ਪੁੱਛੋਗੇ ਤਾਂ ਰਾਜਾ ਰਾਮ ਤੁਹਾਨੂੰ ਕਿਸੇ ਨਹੀਂ ਦੱਸਣਾ ਕਿ ਉਹ ਬਚਪਨ ਦਾ ਨਾਮ ਮੇਰਾ ਪੱਪੂ ਹੈ ਨਾ, ਉਹ ਫਿਰ ਉਹਦੇ ਨਾਲ ਮੈਨੂੰ ਜੋੜਨਾ ਮੈਂ ਰਾਜਾ ਰਾਮ ਪੱਪੂ।
ਅੱਛਾ ਜੀ। ਪੱਪੂ, ਹਾਂਜੀ। ਠੀਕ ਆ।
ਹਾਂਜੀ, ਉਹ ਮੇਰੇ ਮੁੰਡੇ ਦਾ ਨਾਮ ਪਵਨ ਹੈ।
ਠੀਕ ਆ।
ਸਾਰਾ ਉਹ ਵਰਕਸ਼ਾਪ ਜੀ ਉਹ ਹੀ ਸੰਭਾਲ ਰਿਹਾ ਇਸ ਟਾਈਮ।
ਵਰਕਸ਼ਾਪ ਆਪਣੀ ਕਿੱਥੇ ਕਰਾਈ ਜਾਂਦੀ ਹੈ?
ਇਹ ਲੈ ਰਹਿ ਗਈ ਆਪਣੀ ਵਰਕਸ਼ਾਪ ਆਪਣੇ ਮਲੋਟ ਚੌਂਕ 'ਚ।
ਮਲੋਟ ਰੋਡ,
ਅੱਛਾ।
ਮਲੋਟ ਚੌਂਕ ਆਉਂਦਾ ਨਾ ਫਾਜ਼ਿਲਕਾ, ਮੁੜਦੇ ਸਾਰੀ ਕਿੱਕਰ ਆਂਦਾ, ਕਿੱਕਰ ਦੇ ਨਾਲ ਹੀ ਪੈਟਰੋਲ ਪੰਪ ਆਂਦਾ ਸਾਹਮਣੇ।
ਹਾਂਜੀ। ਮ- ਹਾਂਜੀ, ਸਾਹਮਣੇ ਪੈਟਰੋਲ ਪੰਪ ਆ।
ਹਾਂ, ਸੰਗੀਤ ਵਾਲਾ ਉਹਦੇ ਬਿਲਕੁਲ ਸਾਹਮਣੇ ਪੱਪੂ ਰਾਜਾ ਰਾਮ ਲਿਖਿਆ ਹੋਇਆ ਉਹਦੇ ਉੱਤੇ,
ਉਹਦੇ ਸਾਹਮਣੇ ਹੀ ਦੁਕਾਨ।
ਠੀਕ ਆ।
ਸਮਝੇ? ਉਹ ਨਾਲ ਮੇਰਾ ਮੁੰਡਾ ਵੀ ਕੰਮ ਕਰਦਾ, ਨਾਲ ਖਾਣ ਵਾਲਾ ਵੈਸੇ।
ਹਾਂ। ਚਲੋ।
ਹਾਂਜੀ,
ਤੇ ਨੰਬਰ ਆਪਣਾ ਬੋਲ ਦਿੰਦੇ।
ਮੇਰਾ ਨੰਬਰ ਆ ਜੀ ਪਚਾਨਵੇਂ ਛੇ ਪਚਾਨਵੇਂ ਅਠਾਨਵੇਂ ਦੋ ਸੌ।
ਹਾਂਜੀ।
ਫਿਰ ਦੁਬਾਰਾ ਬੋਲ ਦਿੰਦੇ ਆ, ਪਚਾਨਵੇਂ ਛੇ ਪਚਾਨਵੇਂ ਅਠਾਨਵੇਂ ਦੋ ਸੌ। ਮਿਸਤਰੀ ਸਾਹਿਬ ਦਾ ਨੰਬਰ ਤੇ ਆਪਣੇ ਇਸ ਟਰੈਕਟਰ ਦੇ ਮਾਲਕ ਦਾ ਨੰਬਰ ਆਪਾਂ ਲਿੰਕ ਦੇ ਵਿੱਚ ਪਾ ਦਾਂਗੇ ਵੀਡੀਓ ਦੇ ਵਿੱਚ।
ਉਹ ਵੀਡੀਓ ਦੇ ਵਿੱਚ ਡਿਸਪਲੇ ਤੇ ਦੇ ਦਾਂਗੇ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗੇ।
ਹਾਂਜੀ ਹਾਂਜੀ,
ਨਹੀਂ ਲੈਣਾ ਤਾਂ ਨੰਬਰ ਹੈ ਮੇਰੇ ਕੋਲ ਚੁਰਾਨਵੇਂ ਇੱਕ ਸੌ ਤਿਹੱਤਰ ਛਿਆਸੀ ਛਿਆਸੀ ਚਾਰ, ਤੇ ਉਹ ਮੇਰੇ ਮੁੰਡੇ ਦਾ ਨੰਬਰ ਤੇਰੇ ਕੋਲ ਹੈ।
ਹਾਂ ਹਾਂ, ਬੋਲ ਦੋ, ਕੋਈ ਨਹੀਂ। ਠੀਕ ਆ।
ਚਲੋ ਇੱਕ ਹੀ ਫਦੂਗਾ ਤੇ ਬਸ ਠੀਕ ਹੈ।
ਚਲੋ।
ਦੋਸਤੋ, ਬਾਕੀ ਆਪਾਂ ਤੁਹਾਨੂੰ ਅੱਗੇ ਚਲਾ ਕੇ ਵੀ ਵਿਖਾਉਣੇ ਆ ਟਰੈਕਟਰ ਰੋਟਾਵੇਟਰ ਤੇ।
ਹਾਂ, ਚਲਾ ਕੇ ਦਿਖਾਉਣੇ ਆ। ਹਾਂਜੀ ਹਾਂਜੀ, ਇਹ ਹੀ ਟਰੈਕਟਰ ਆਪਾਂ ਚਲਾ ਕੇ ਦੇਖ, ਇਹਦਾ ਗੇੜਾ ਦੇਣਾ ਤੇ ਇੱਕ ਅੱਧਾ ਦੇ ਦਾਂਗੇ, ਕੋਈ ਉਹ ਐਡੀ ਗੱਲ ਨਹੀਂ।
ਹੂੰ। ਕੋਈ ਨਹੀਂ, ਦੋਵੇਂ ਚਲਾ ਕੇ ਦਿਖਾ ਦਾਂਗੇ।
ਹਾਂ, ਦੋਵੇਂ ਹੀ ਚਲਾ ਕੇ ਦਿਖਾ ਦਿੰਨੇ ਆ।
ਠੀਕ ਆ।
ਚਲੋ, ਧੰਨਵਾਦ ਜੀ।
ਕੋਈ ਨਹੀਂ।